ਸਰਦਾਰ ਸੁਖਬੀਰ ਸਿੰਘ ਬਾਦਲ ਜੀ ਤੇ ਜਾਨਲੇਵਾ ਹਮਲਾ ਕਰਨ ਵਾਲੇ ਨਰੈਣ ਸਿੰਘ ਚੌੜੇ ਨੂੰ ਅੱਜ ਜ਼ਮਾਨਤ ਮਿਲ ਗਈ। ਕਮਾਲ ਦੀ ਗੱਲ ਹੈ ਨਾਜਾਇਜ਼ ਹਥਿਆਰ ਹੋਵੇ ਤੇ ਸਾਬਕਾ ਡਿਪਟੀ ਸੀਐਮ ਸਾਬਕਾ ਮੰਤਰੀ ਤੇ ਇੱਕ ਨਾਜਾਇਜ਼ ਹਥਿਆਰ ਲਿਆ ਕੇ ਇੱਕ ਬੰਦਾ ਸਿੱਧੀ ਗੋਲੀ ਚਲਾ ਲ ਦੇਂਦਾ ਜਾਨਲੇਵਾ ਹਮਲਾ ਕਰ ਦਿੰਦਾ ਤੇ ਸਾਢੇ 3 ਮਹੀਨੇ ਬਾਅਦ ਉਸ ਬੰਦੇ ਨੂੰ ਜ਼ਮਾਨਤ ਮਿਲ ਜਾਣੀ ਇਹ ਗੱਲ ਵੱਲ ਇਸ਼ਾਰਾ ਕਰ ਰਹੀ ਹੈ ਕਿ ਇਹ ਸਾਰਾ ਤਹਿ ਪ੍ਰੋਗਰਾਮ ਸੀ। ਇਹ ਸਾਰੀ ਮਿਲੀਭੁਗਤਿਕ ਸਕ੍ਰਿਪਟਾਂ ਹੀ ਹੋਇਆ ਇਹਦੇ ਚ ਸਟੇਟ ਸਰਕਾਰਾਂ ਰਲੀਆਂ ਹੋਈਆਂ ਸੀ ਕਿਉਂਕਿ ਅਸੀਂ ਪਹਿਲਾਂ ਵੀ ਇਹ ਸਵਾਲ ਚੱਕੇ ਕਿ ਦੋ ਦਿਨ ਇੱਕ ਪਛੋਕੜ ਵਾਲਾ ਬੰਦਾ ਜਿਹੜਾ ਜਿਹੜਾ ਪਹਿਲਾਂ ਵੀ ਆਪਣਾ ਪਛੋਕੜ ਲੈ ਕੇ ਨਾਲ ਚੱਲ ਰਿਹਾ ਹੈ ਦੋ ਦਿਨ ਉੱਥੇ ਪ੍ਰਸ਼ਾਸਨ ਦੇ ਨਾਲ ਘੁੰਮ ਰਿਹਾ ਹੈ ਤੇ ਪ੍ਰਸ਼ਾਸਨ ਨਾਲੇ ਫਿਰ ਰਿਹਾ ਤੇ ਉਹ ਇੱਕ ਨਜਾਇਜ਼ ਹਥਿਆਰ ਲੈ ਕੇ ਸਿੱਧਾ ਹਮਲਾ ਕਰ ਦਿੰਦਾ ਤੇ ਐਫ ਆਈ ਆਰ ਵਿੱਚ ਲਿਖਿਆ ਜਾਂਦਾ ਕਿ ਉਹ ਗੁੱਥਮ ਗੁੱਤੀ ਦੇ ਵਿੱਚ ਗੋਲੀ ਚੱਲ ਗਈ ਤਾਂ ਹੀ ਉਹਦਾ 3.5 ਮਹੀਨੇ ਬਾਅਦ ਜ਼ਮਾਨਤ ਹੋ ਗਈ ਇਹ ਆਪ ਆਪ ਸੋਚੀਏ ਕਿ ਸਿੱਧਾ ਹਮਲਾ ਕਰਨ ਵਾਲੇ ਜੇ 307 ਲੱਗਦੀ ਆ ਦੋ-ਦੋ ਸਾਲ ਜ਼ਮਾਨਤਾਂ ਨਹੀਂ ਹੁੰਦੀਆਂ ਹਾਈ ਕੋਰਟ ਤੱਕ ਤੇ ਅੱਜ ਅਮਰਸਰ ਦੀ ਅਦਾਲਤ ਵੱਲੋਂ ਹੀ ਜ਼ਮਾਨਤ ਦੇ ਦੇਣੀ ਇਹਦਾ ਮਤਲਬ ਬਿਲਕੁਲ ਸਰਕਾਰ ਅੱਜ ਪੰਜਾਬ ਦਾ ਮਾਹੌਲ ਖਰਾਬ ਕਰਨ ਦੇ ਤੁਲੀ ਹੋਈ ਆ ਤੇ ਜਿਹੜਾ ਉਹ ਹਮਲਾ ਸੀ ਉਹ ਇੱਕ ਪ੍ਰੋਗਰਾਮ ਬਿਲਕੁਲ ਤਹਿ ਪ੍ਰੋਗਰਾਮ ਸੀ ਤਾਂ ਹੀ ਉਹ ਨਰੈਣ ਸਿੰਘ ਚੌੜੇ ਦੀ ਮਦਦ ਕਰਕੇ ਇੱਕ ਬਿਲਕੁਲ ਕਮਜ਼ੋਰ ਐਫਆਈਆਰ ਲਿਖੀ ਗਈ ਜਿਹਦੇ ਰਾਹੀਂ ਅੱਜ ਕਮਜ਼ੋਰ ਐਫਆਈਆਰ ਦਰਜ ਕਰਨ ਕਰਕੇ ਕੇਵਲ 3.5 ਮਹੀਨੇ ਬਾਅਦ ਉਹਨੂੰ ਜ਼ਮਾਨਤ ਮਿਲ ਗਈ ਅਗਲੀਆਂ ਅਦਾਲਤਾਂ ਵਿੱਚ ਜਾਵਾਂਗੇ ਕੁੰਡਾ ਖੜਕਾਵਾਂਗੇ ਪਰ ਮੇਰਾ ਦੱਸਣ ਦਾ ਮਤਲਬ ਮਕਸਦ ਇਹ ਹੈ ਕਿ ਜਿਨ੍ਹਾਂ ਨੇ ਰਾਖੀ ਕਰਨੀ ਸੀ ਪੰਜਾਬ ਦੇ ਵਿੱਚ ਜਿਨ੍ਹਾਂ ਨੇ ਸੁਰੱਖਿਆ ਮਈਆ ਕਰਾਉਣੀ ਸੀ ਅੱਜ ਉਹੀ ਹਮਲਾ ਕਰਾਉਣ ਦੇ ਵਿੱਚ ਤੋਲੇ ਹੋਏ ਨੇ ਉਹੀ ਹਮਲਾ ਕਰਨ ਵਾਲਿਆਂ ਦੇ ਨਾਲ ਰਲ ਕੇ ਕਿਹੜੀ ਖੇਡ ਪੰਜਾਬ ਦੇ ਵਿੱਚ ਰਚੀ ਜਾ ਰਹੀ ਹੈ ਇਹ ਬੜੀ ਮਤਭਾਗੀ ਹੈ ਤੇ ਇਹਦੇ ਨਤੀਜੇ ਆਪਾਂ ਨੂੰ ਸਾਰੇ ਪੰਜਾਬ ਨੂੰ ਭੁਗਤਣੇ ਪੈਣੇ ਆ ਜੇ ਇਸ ਇਸ ਹੱਦ ਤੱਕ ਸਰਕਾਰਾਂ ਪ੍ਰਸ਼ਾਸਨ ਪੰਜਾਬ ਪੁਲਿਸ ਇਸ ਹੱਦ ਤੱਕ ਜਾ ਚੁੱਕਿਆ ਕਿ ਇਸ ਲਾਇਵਨ ਦੇ ਲੀਡਰਾਂ ਤੇ ਜੇ ਤੁਸੀਂ ਹਮਲੇ ਮਰੀ ਭੁਗਤਣਾ ਕਰਾਉਂਗੇ ਤਾਂ ਪੰਜਾਬ ਵਿੱਚ ਸੁਰੱਖਿਤ ਕੌਣ ਆ